ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਇਹ ਗਾਂ ਖੜੀ ਆ ਜਿਹਨੂੰ ਬੰਨ ਪਿਆ ਹੋਇਆ, ਇਹਦੇ ਬਾਰੇ ਅੱਜ ਤੁਹਾਨੂੰ ਆਪਾਂ ਪੂਰੀ ਜਾਣਕਾਰੀ ਦੇਵਾਂਗੇ। ਫੜੀ ਸੀਰੇ। ਲਓ ਜੀ ਦੋਸਤੋ, ਪਹਿਲਾਂ ਤਾਂ ਇਹਦਾ ਨਾ ਤੁਸੀਂ ਆਹ ਪੇਟ ਦੇਖੋ, ਆਹ ਪੇਟ ਆ ਜਿਹੜਾ ਭਰ ਕੇ ਸਾਰਾ ਬਾਹਰ ਆਇਆ ਪਿਆ, ਠੀਕ ਆ, ਤੇ ਇਹਦੇ ਅੰਦਰ ਗੰਦਗੀ ਆ ਜਿੰਨੀ ਵੀ ਹੈਗੀ ਆ। ਦੂਜੀਆਂ ਇਹਦੀਆਂ ਆਪਾਂ ਗੰਢਾਂ ਚੈੱਕ ਕਰਦੇ ਆ ਥਲੇਰੀਏ ਵਾਲੀਆਂ, ਇਹਦੇ ਥਲੇਰੀਏ ਵਾਲੀਆਂ ਗੰਢਾਂ ਵੀ ਹੈਗੀਆਂ ਨੇ। ਆ ਦੇਖ, ਖਿੱਚ ਕੇ ਅੰਦਰ ਹੀ ਇਹਨੂੰ ਲੈ ਗਈ ਇੱਥੋਂ। ਬਸ ਪੁੱਤ ਬਸ, ਆ ਦੇਖ ਇੱਥੇ ਕਾਫੀ ਜ਼ਿਆਦੇ ਨੇ। ਖੜ ਜਾ ਪੁੱਤ, ਇੱਧਰਲੇ ਪਾਸੇ ਵੀ ਆ, ਉਹਦੀ ਵੀ ਨਾਲ ਸ਼ਿਕਾਇਤ ਹੈਗੀ ਆ ਇਹਨੂੰ ਥਲੇਰੀਏ ਦੀ ਵੀ। ਤੇ ਬਾਕੀ ਦੋਸਤੋ ਨਕਸਾਂ ਦੇ ਵਿੱਚ ਇਹਦੇ ਮਿਊਕਸ ਮੈਂਬਰੇਨ ਜੰਮਿਆ ਪਿਆ ਗਾ। ਪੇਟ ਦੇ ਵਿੱਚੋਂ ਫਲੂਇਡ ਕੱਢਣ ਦੇ ਨਾਲ ਕੀ ਹੋਣਾ, ਦੂਰੋਂ ਹੋ ਕੇ ਪੇਟ ਦੇ ਵਿੱਚੋਂ ਫਲੂਇਡ ਕੱਢਣ ਦੇ ਨਾਲ ਕੀ ਹੋਣਾ, ਇੱਧਰਲੇ ਪਾਸਿਓਂ ਪੇਟ ਚੋਂ ਨਿਕਲ ਜੂ, ਦੂਜੀਆਂ ਅੰਤਾਂ ਰੈਲੀਆਂ ਹੋ ਜਾਣਗੀਆਂ ਤੇ ਇਹਨੂੰ ਗੋਹਾ ਆਉਣ ਲੱਗ ਜੂ। ਬਾਕੀ ਜਿਹੜਾ ਇਹਦਾ ਗੋਹਾ ਗਾ ਉਹ ਵੀ ਸੜਿਆ ਹੋਇਆ, ਇਹ ਦੱਸਦਾ ਵੀ ਸੜੇ ਹੋਏ ਮਟੀਰੀਅਲ ਤੋਂ ਬਣਿਆਗਾ, ਠੀਕ ਹੈ ਨਾ। ਤੇ ਹੁਣ ਆਪਾਂ ਪਾਈਪ ਐਂਟਰੀ ਕਰਦੇ ਹਾਂ। ਤੇਲ ਦੇ ਮਾੜਾ ਜਿਹਾ ਓਏ, ਫੜ ਲਾ ਪੁੱਤ, ਛੋਟਾ ਲੜ ਬਾਹਰੇ ਰੱਖਿਆ ਨਾ, ਬਸ ਮੂੰਹ ਨੀਵਾਂ ਰੱਖਣਾ ਪੁੱਤ। ਮੂੰਹ ਨੀਵਾਂ ਰੱਖਣ ਦਾ ਕਾਰਨ ਕੀ ਆ, ਕੋਈ ਇਹਦੇ ਮੂੰਹ 'ਚ ਹੱਥ ਨਹੀਂ ਪਾਉਣਾ ਆਪਾਂ ਨੇ, ਕੁਛ ਨਹੀਂ ਕਰਨਾ, ਸਿਰਫ ਪਾਈਪ ਪਾਉਣੀ ਆ, ਉਹਨੇ ਆਪੇ ਹੀ ਵਗ ਜਾਣਾ ਅੰਦਰ। ਹੁਣ ਇੱਕ ਤੁਸੀਂ ਗਾਈ ਦਾ ਮੂੰਹ ਦੇਖ ਲਿਆ ਨਾ ਕਿਹਾ ਜਿਹਾ ਸੜਿਆ ਹੋਇਆ ਹੋਇਆ ਪਿਆ, ਜਦੋਂ ਆਪਾਂ ਕੱਢਤਾ ਅੰਦਰੋਂ ਇਹਨੇ ਵਧੀਆ ਹੋ ਜਾਣਾ ਨਾਲ ਦੀ ਨਾਲ। ਆਹ ਦੇਖ ਕਿੰਨਾ ਸੜਿਆ, ਮੁਸਕ ਮਾਰਦਾ ਇਹ ਚੋਂ, ਦੇਖ ਲਓ ਕੀ ਕੁਛ ਆ।
ਹੂੰ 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 ਹੂੰ।
ਕੋਈ ਪਾਣੀ ਵੀ ਨਹੀਂ ਲਾਉਣਾ ਪਿਆ ਦੋਸਤੋ, ਐਦਾਂ ਹੀ ਚੱਲ ਪਈ ਇਹ। ਮੁਸਕ ਮਾਰਦਾ ਦੀਂਦਾ ਤੈਨੂੰ, ਮੂੰਹ ਨੀਵਾਂ ਪੁੱਤ। ਇਹ ਨਹੀਂ, ਇਹ ਦੁਖੀ ਕਰੀ ਪਈ ਹੈ ਸਾਰੀ ਤੂੜੀ ਨਹੀਂ ਇੰਨੀ, ਪਾਣੀ ਜ਼ਿਆਦਾ ਸੜਿਆ ਹੋਇਆ।
ਹਨਾ ਦੇਖੀ ਲੱਗਿਆ ਤਾਂ ਨਹੀਂ
ਕੋਈ ਨਾ ਮਾਰ ਗਈ, ਇਹਦਾ ਇਹੀ ਕੁਝ ਕਰਨਾ ਇਹਨਾਂ ਨੇ।
ਉੱਪਰ ਚੜਾਂਗੇ।
ਨਹੀਂ ਨਹੀਂ ਨਹੀਂ, ਕੋਈ ਲੋੜ ਨਹੀਂ, ਐਂ ਚੱਲਦਾ ਰਹੂ ਇਹ। ਅੱਖ ਤੇ ਮਾਰ ਗਈ।
ਉਹ ਮੂਰੀ ਨਿਕਲ ਗਈ ਤੇਰੀ, ਇਹਦਾ ਕੰਮ ਖਰਾਬ ਹੋ ਜੂ, ਮੂਰੀ ਨਹੀਂ ਨਿਕਲਣੀ ਚਾਹੀਦੀ। ਲਿਆ ਮੂਰੀ। ਓਏ ਇੱਧਰ ਕਰ ਲਾ ਮੂੰਹ, ਹੱਥੂ ਆਜੂ ਤੈਨੂੰ। ਨੀਵੀਂ ਕਰਕੇ ਫੜੀ ਇਹਨੂੰ, ਨੀਵਾਂ ਮੂੰਹ ਇਹਨਾਂ ਪਾ ਮੂਰੀ, ਫੇਰ ਪਾ ਲਾਂਗੇ ਪੈਪ।
ਟਾਈਟ ਕਰਦੇ ਲੱਕੀ ਹੁਣ।
ਰੋਕ ਲਾ ਦੋ ਮਿੰਟ, ਸਟਾਪ ਕਰ ਦੇ, ਫਿਰ ਚਲਾ ਲਈ। ਜੁੜ ਜੂ ਵੀਡੀਓ, ਬਸ ਇੱਥੋਂ ਰੋਕ ਦੇ, ਦੁਬਾਰੇ ਬਣਾਉਣ।
ਇਹਦੇ ਤੋਂ ਹੀ ਰੋਕ ਦੇਣਾ ਵਿਚਾਰੋਂ।
ਹਾਂ ਹਾਂ ਰੋਕ।
ਚਲੋ ਜੀ,
ਲਓ ਵੀ ਦੋਸਤੋ, ਪੈਪ ਆਪਾਂ ਨੂੰ ਕੱਢਣੀ ਪੈ ਗਈ ਕਿਉਂਕਿ ਗਾਂ ਹੱਥੂ ਲੈਂਦੀ ਤੀ, ਇਸ ਕਰਕੇ ਹੁਣ ਆਪਾਂ ਦੁਬਾਰੇ ਪਾਉਣ ਲੱਗੇ ਆ।
ਬਾਅਦ ਚ ਗੱਲ ਕਰਦਾ ਮੈਂ, ਕਿਆ ਉਹ ਸਪੀਕਰ ਲੱਗਿਆ ਹੋਇਆ। ਠੀਕ ਹੈ ਜੀ, ਚਲੋ
ਤੇਰੀ ਬਾਜ ਵਿੱਚ ਵਗ ਜੂ, ਤੇਰੇ ਮੈਕ ਲੱਗਿਆ ਹੋਇਆ ਝੁੱਗੇ ਤੇ।
ਕੱਟਤਾ ਜੀ, ਕੱਟਤਾ ਜੀ ਮੈਂ ਫੋਨ।
ਖੜ ਜਾ, ਕੋਈ ਨਾ, ਕੱਸਦੀ ਆ ਹੁਣ ਆਪਦੇ ਆਪ ਨੂੰ ਪੂਰਾ।
ਮਗਰ ਹੋਇਆ ਚਾਹੇ ਲੱਕੀ, ਮਗਰ ਨੂੰ ਨਹੀਂ ਆਉਂਦਾ।
ਬਸ ਹਲਾਈ ਕੁਲਦੀਪ, ਘਰ ਠੰਡੀ, ਇਹਨੂੰ ਅੰਦਰੋਂ ਉਬਲਦੀ ਆ। ਇੱਕ ਅੱਧੀ ਕਿਲੋ ਦੁੱਧ ਗਰਮ ਕਰਾ ਦੇ ਮਾਤਾ ਨੂੰ ਕਹਿ ਕੇ, ਵਿੱਚ ਪਾਈਆ ਚੀਨੀ ਪਾ ਕੇ। ਹਿਲਾ ਦੇ, ਹਿਲਾ ਦੇ, ਕਹਿ ਦੇ ਵੀਰੇ, ਕਹਿ ਦੇ, ਕਹਿ ਦੇ, ਇੱਥੇ ਤਾਂ ਕਰ ਲਾਂਗੇ ਕੰਮ। ਹਿਲਾ ਦੇ ਸਮਾਰ ਕੇ ਕੁਲਦੀਪ, ਥੱਲੇ ਤੱਕ ਹਿਲਾ ਦੇ ਪੁੱਤ। ਇਹ ਸੜੇ ਹੋਏ ਖਾਣਾ ਖਾ ਕੇ ਇਸ ਲੋਟ ਤੇ ਹੋਈ ਆ। ਸੜਦਾ ਹੈ ਕੁਲਦੀਪ? ਆਹ ਦੇਖ, ਦੇਖ ਕਿੰਨਾ ਕੁਛ ਨਿਕਲਦਾ।
ਕੁਲਦੀਪ ਪਾਈਪ ਕੱਢੂਗੀ ਬਾਰੇ।
ਨਹੀਂ ਨਿਕਲਦੀ ਪੈਪ ਆ, ਪੈਪ ਇਹਦੇ ਪਿਓ ਦਾ ਰਾਜਾ ਵੀ ਕੱਢ ਜੂ। ਵਿੱਚ ਖੰਡ ਖੋਰਨੀ ਆ, ਜਿਵੇਂ ਮਰਜ਼ੀ ਖੋਰ ਦੋ। ਮੂੰਹ ਨੀਵਾਂ ਰੱਖ, ਮੂੰਹ ਨੀਵਾਂ ਖਿੱਚ ਕੇ ਤੂੰ ਆ ਕੱਸ ਲਗਾ ਰੱਸਾ। ਇਹਨੂੰ ਕਰੀ ਜਾਣ ਦੇ ਜਿਹੜਾ ਕੁਛ ਕਰਦੀ ਆ ਵੀਰੇ। ਰੱਸਾ ਕੱਸ ਕੇ ਰੱਖ ਤੂੰ, ਕੁਛ ਨਹੀਂ ਹੁੰਦਾ। ਗੰਦਗੀ ਹੱਦ ਤੋਂ ਵੱਧਤੀ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਆਪੇ ਖੜ ਜੂ, ਕੋਈ ਗੱਲ ਨਹੀਂ। ਕੁਲਦੀਪ ਇਹਦੇ ਥੱਲੇ ਪਾਣੀ ਮਾਰ ਮਾੜਾ ਜਿਹਾ। ਖੜ ਜਾ ਉਰੇ, ਕਰੀ ਪਾਣੀ ਦੇਈ ਉਰੇ। ਖੜ ਜਾ, ਤਿਲਕ ਕੇ ਡਿੱਗੇਂਗੀ, ਫਾਇਦਾ ਕੀ ਆ।
ਇੱਥੇ ਰੱਖੀ, ਕੋਈ ਨਾ ਖਿੱਚ ਕੇ ਤੂੰ ਹਲਾ। ਕੁਲਦੀਪ ਮਾੜਾ ਜਿਹਾ ਓਏ, ਕਿੰਨਾ ਜ਼ੋਰ ਲਾਉਂਦੀ ਆ ਕਮਲਿਆਂ ਵਾਂਗੂ। ਰੋਕ ਦੇ ਬਸ, ਫਿਰ ਐਂਡ ਤੇ ਬਣਾਵਾਂਗੇ ਹੁਣ। ਹਾਂਜੀ ਦੋਸਤੋ, ਇਹ ਦੇਖੋ ਜੀ, ਗਾਈ ਆਪਾਂ ਖਾਲੀ ਕਰ ਲਈ, ਸਾਫ਼ ਕਰ ਲਈ ਤੇ ਹੁਣ ਇਹਦੇ ਮੈਡੀਸਨ ਲਾਉਣੀ ਸਟਾਰਟ ਕਰਦੇ ਹਾਂ, ਜਿਹਦੇ ਵਿੱਚ ਦਸ ਲੀਟਰ ਐਨ ਐਸ, ਪੰਜ ਲੀਟਰ ਆਰ ਐਲ, ਦੋ ਲੀਟਰ ਮੈਟਰੋਜੋਲ, ਪੰਦਰਾਂ ਐਮ ਐਲ ਰਮੈਰਿਕ, ਪੰਦਰਾਂ ਐਮ ਐਲ ਮਿਕੋਵੈਟ ਐਕਸਲ, ਪੰਦਰਾਂ ਐਮ ਐਲ ਬਟਾਲਜਨ, ਪੰਜਾਹ ਐਮ ਐਲ ਕੈਟਾਸੋਲ ਤੇ ਸਾਢੇ ਚਾਰ ਗ੍ਰਾਮ ਬੀਟਾਸੈਫ ਪਲੱਸ ਤੇ ਇੱਕ ਟੀਕਾ ਯੂਨੀਮਾਈਸਿਨ ਤੀਹ ਐਮ ਐਲ ਉਹ ਲਾਉਂਦੇ ਆ। ਆਹ ਫੜੀ ਕੁਲਦੀਪ, ਫੜ ਲਾ, ਆਪਾਂ ਸੂਈ ਲਾਉਂਦੇ ਦਿਖਾ ਦੀ ਮਾੜੇ ਜਿਹੇ। ਪਹਿਲਾਂ ਤਾਂ ਦੋਸਤੋ ਤੁਸੀਂ ਕੀ ਕਰਨਾ, ਆਹ ਗਲੇ ਵਾਲੀ ਰੱਸੀ ਪਿੱਛੇ ਖਿੱਚ ਲੈਣੀ ਆ ਤੇ ਜਿਹੜੀ ਇੱਧਰਲੀ ਮੂੰਹ ਵਾਲੀ ਪਾਉਣੀ ਆ, ਇਹ ਨੀਵਾਂ ਰੱਖਣਾ। ਨੀਵਾਂ ਕਰ ਹੈੱਡ, ਹੋਰ ਨੀਵਾਂ ਕਰ।
ਨੀਵਾਂ ਕਰ ਲਾ, ਖਿੱਚ ਲਾ ਪਰੇ।
ਜਿੰਨਾ ਹੈੱਡ ਨੀਵਾਂ ਹੋਊਗਾ ਉਨੀ ਨਾੜ ਵਧੀਆ ਉੱਠੂਗੀ, ਨਾੜ ਵਧੀਆ ਉੱਠੂਗੀ ਤਾਂ ਸੂਈ ਵਧੀਆ ਲੱਗੂਗੀ।
ਠੀਕ ਹੈ ਜੀ।
ਮਗਰੋਂ ਕਰ ਦੇ ਲੱਕੀ ਮਾੜੀ।
ਬਸ ਤੂੰ ਹੀ ਫੜ ਉੱਤੋਂ।
ਇੱਥੋਂ ਹੀ
ਹੂੰ ਦਿਖਾ ਦੇ ਕੁਲਦੀਪ ਨੇੜੇ ਕਰਕੇ। ਐਸ ਲੋਟ ਤੇ ਦੋਸਤੋ ਗੂਠੇ ਨਾਲ ਪਿੱਛੋਂ ਨਾੜ ਬੰਦ ਕਰਕੇ ਇਹਨੂੰ ਐਂ ਖੜੀ ਕਰ ਲਓ। ਓਏ ਨਾ, ਖੜ ਜਾ ਪੁੱਤ, ਖੜ ਜਾ। ਸਹੀ ਆ, ਸਹੀ ਆ, ਸਹੀ ਆ। ਇਹ ਤਾਂ ਦੂਜੀ ਲਾਉਣ ਦੇ ਇੱਕ ਮਿੰਟ। ਦੇਖ ਦੋਨੇ ਸਹੀ ਆ, ਦੋਨਾਂ ਦੇ ਵਿੱਚ ਬਲੱਡ ਆ ਗਿਆ।
ਸਹੀ ਹੈ ਜੀ।
ਬਸ ਚੱਕ ਲਾ ਤਾਂ ਲਾ ਦੇ ਕਰਾਂ। ਬਸ ਹੁਣ ਬਾਹਲਾ ਜ਼ੋਰ ਲਾਉਣ ਦੀ ਲੋੜ ਨਹੀਂ।
ਆ ਬੰਦ ਹੋ ਗਿਆ।
ਥੋੜੀ ਜਿਹੀ ਮੂਹਰੇ ਆ ਗਈ ਕੰਨ ਕੋਲੇ।
ਅਰੇ ਆ ਰੱਸੀ ਨੂੰ, ਰੱਸੀ ਥੋੜੀ ਪਿੱਛੇ ਨੂੰ ਖਿੱਚ ਲਓ ਜੀ, ਇੱਧਰ ਆਪਦੇ ਕਰੀ, ਇੱਧਰ ਬੰਦ।
ਛੋਟੀ ਪਰਲੇ ਚ ਪਾ ਦੇ,
ਸੋਟੀ ਇੱਥੇ ਪਾ ਦੇ।
ਪਰਲੇ ਪਾ ਦੇ, ਕੱਢ ਲੈ, ਮੈਂ ਕੱਢਾਂ, ਫੜ।
ਮਾਤਾ ਕਰ ਦੇ ਦਿਓ। ਆ ਲਓ ਫੜਾ। ਤੂੰ ਤਾਂ ਵਧੀਆ ਵੀਡੀਓ ਬਣਾਉਣਾ।
ਇਹਦੇ ਚ ਲੋਟ ਹੈ ਜੀ।
ਪਾ ਦੇ, ਪਾ ਦੇ, ਬਸ ਇੱਕ
ਲਿਆ ਕੁਲਦੀਪ, ਕਰ ਦਮ ਗਾਲਾ। ਬਸ ਇੱਥੇ ਬੰਦ ਦੇ
ਹਾਂ ਹਾਂ।
ਉੱਥੇ ਹੀ ਰੱਖ ਲੱਭਿਆ ਚਾਹੇ ਨੇੜੇ।
ਬਸ। ਕੋਈ ਕੈਂਚੀ ਹੈਗੀ ਆਪਣੇ ਕੋਲ? ਕਰਦਾ ਹੈਗੀ ਆ, ਫੜੀ।
ਉੱਤੇ ਪਾਉਣਾ।
ਚੜ੍ਹ ਕੇ ਔਖਾ ਪੈ ਗਿਆ
ਲਓ ਜੀ, ਇਹ ਲੱਗ ਗਈ ਚੰਗੀ ਤਰ੍ਹਾਂ ਤੇ ਹੁਣ ਚੱਲੀ ਜਾਣਾ। ਉਹ ਪਿੱਛੇ ਐ ਬੰਨਤੀ ਵੀ ਸਿੰਗ ਨਾ ਵੱਜੇ, ਆ ਨਾ ਮਾਰੇ, ਆਪਣਾ ਕੰਨ ਨਾ ਮਾਰੇ ਤੇ ਬੋਤਲਾਂ ਹਿੱਲੇ ਨਾ।
ਜਿਵੇਂ ਬਾਈ ਉਹ ਬੰਦਾ ਕਹਿੰਦਾ ਵੀਡੀਓ 'ਚ।
ਤੇ ਬਸ ਡੇਢ ਕੁ ਘੰਟੇ ਦੇ ਵਿੱਚ ਇਹਦੇ ਸਤਾਰਾਂ ਲੀਟਰ ਫਲੂਇਡ ਲੱਗ ਜਾਣਾ। ਇੰਨਾ ਫਲੂਇਡ ਜ਼ਰੂਰੀ ਆ ਕਿਉਂਕਿ ਆਪਾਂ ਇਹਦਾ ਪਾਣੀ ਬੰਦ ਕਰਾਂਗੇ, ਇਹਨੂੰ ਪਾਣੀ ਨਹੀਂ ਪਿਆਉਣਾ। ਜੇ ਪਾਣੀ ਪਿਆਉਂਗੇ ਫੇਰ ਆਫਰ ਜੂ ਪੇਟ, ਫੇਰ ਉਵੇਂ ਭਰ ਜੂਗਾ, ਫੇਰ ਫੇਰ ਨਹੀਂ ਚੱਲਦੀ। ਇੱਕ ਆਪਦਾ ਨੰਬਰ ਬੋਲੀ ਵੀਰੇ, ਦੱਸ ਦੀ ਜਿਵੇਂ ਗਾਈ ਹੋਊਗੀ।
ਨੜਿਨਵੇਂ ਇੱਕ ਪੰਤਾਲੀ ਜੀ
ਨੜਿਨਵੇਂ ਇੱਕ ਪੰਤਾਲੀ ਸੈਂਤੀ ਪੰਜ ਸਤੱਤਰ, ਨੜਿਨਵੇਂ ਇੱਕ ਪੰਤਾਲੀ ਸੈਂਤੀ ਪੰਜ ਸਤੱਤਰ।
ਸੈਂਤੀ ਪੰਜ ਸਤੱਤਰ।
ਪਿੰਡ ਦਾ ਨਾਂ ਕੀ ਆ?
ਪਿੰਡ ਦਬੋਜੀ।
ਦੋ ਬੁਰਜੀਆਂ,
ਹਾਂਜੀ, ਦਬੋਜੀ।
ਦਬੁਰਜੀ ਜੀ, ਦਬੁਰਜੀ।
ਦੋ ਬੁਰਜੀਆਂ ਕਹਿ ਲਾ ਜਾਂ ਦੋ ਬੁਰਜੀਆਂ ਕਹਿ ਲਾ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ।
ਨਹੀਂ ਦੋ। ਹਾਂਜੀ,
ਹਾਂਜੀ ਹਾਂਜੀ।
ਠੀਕ ਹੈ ਜੀ, ਰਾੜਾ ਸਾਹਿਬ ਦੇ ਕੋਲੇ ਹੈ ਜੀ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ।
ਰਾੜਾ ਸਾਹਿਬ ਦੇ ਕੋਲੇ ਆ ਜੀ।
ਧੰਨਵਾਦ ਆ ਬਾਈ ਸਾਰਿਆਂ ਦਾ।